ਸਾਹਮਣੇ ਆ ਰਹੀ ਹੈ। ਮਾਪਿਓ ਦੇ ਇਕਲੌਤਾ ਪੁੱਤਰ, ਦੋ ਭੈਣਾਂ ਦਾ ਕੱਲਾ ਕੱਲਾ ਭਰਾ ਸੀ। ਗਰਮੀ ਦੇ ਕਰਕੇ ਨਹਿਰ ਦੇ ਵਿੱਚ ਨਹਾਉਣ ਦੇ ਲਈ ਜਾਂਦਾ ਹੈ, ਪਰ ਉਹ ਨਹਿਰ ਕਾਲ ਬਣ ਜਾਂਦੀ ਹੈ। ਇਸ ਦਾ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਏਗਾ। ਤਾਂ ਉਸ ਨੌਜਵਾਨ ਦੀ ਤਸਵੀਰ ਦਿਖਾ ਰਹੇ ਹਾਂ ਕਿ ਜਿਸ ਦੀ ਕਿ ਨਹਿਰ ਦੇ ਵਿੱਚ ਡੁੱਬਣ ਕਰਕੇ ਮੌਤ ਹੋ ਚੁੱਕੀ ਹੈ। ਆਪਣੇ ਦੋਸਤਾਂ ਦੇ ਨਾਲ ਜੋ ਹੈ ਗਿਆ ਹੋਇਆ ਸੀ ਨਹਾਉਣ ਦੇ ਲਈ, ਨਹਿਰ ਦੇ ਵਿੱਚ ਛਾਲ ਮਾਰੀ, ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਉਸ ਦੇ ਵਿੱਚ ਡੁੱਬ ਗਿਆ। ਹਾਲਾਂਕਿ ਉਸ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਉਸ ਦੀ ਦੇਹ ਜਿਹੜੀ ਹੈ ਬਰਾਮਦ ਨਹੀਂ ਕੀਤੀ ਗਈ ਸੀ, ਜਦੋਂ ਉਸ ਦੇ ਦੋਸਤਾਂ ਦੇ ਵੱਲੋਂ ਆਪਣੇ ਹੀ ਦੋਸਤ ਦੀ ਭਾਲ ਕੀਤੀ ਜਾ ਰਹੀ ਸੀ। ਇਸ ਤੋਂ ਬਾਅਦ ਟੀਮਾਂ ਬੁਲਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਜੋ ਹੈ ਪਤਾ ਲੱਗਦਾ ਹੈ ਕਿ ਚੌਦਾਂ ਸਾਲ ਦਾ ਨੌਜਵਾਨ ਹੈਪੀ ਸਿੰਘ ਜਿਸ ਦਾ ਨਾਮ ਹੈ, ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਕਿਉਂਕਿ ਕੁਝ ਸਮਾਂ ਪਹਿਲਾਂ ਇਸ ਦੇ ਸਿਰ ਤੋਂ ਪਿਓ ਦਾ ਸਾਇਆ ਵੀ ਉੱਠ ਚੁੱਕਿਆ ਸੀ। ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਅੱਜ ਉਸ ਦੀ ਵੀ ਮੌਤ ਹੋ ਚੁੱਕੀ ਹੈ, ਜਿਸ ਕਰਕੇ ਸਾਰਾ ਪਿੰਡ ਸਦਮੇ ਦੇ ਵਿੱਚ ਹੈ। ਮਾਨਸਾ ਦੇ ਕਸਬਾ ਭਿੱਖੀ ਤੋਂ ਇਹ ਨੌਜਵਾਨ ਰਹਿਣ ਵਾਲਾ ਸੀ, ਜਿਹੜਾ ਕਿ ਆ ਮੋਰ ਸਿੰਘ ਵਾਲਾ ਭਿੱਖੀ ਵਿਖੇ ਆਇਆ ਹੋਇਆ ਸੀ ਅਤੇ ਗਰਮੀ ਦੇ ਕਰਕੇ ਆਪਣੇ ਦੋਸਤਾਂ ਦੇ ਨਾਲ ਨਹਿਰ ਦੇ ਵਿੱਚ ਨਹਾਉਣ ਦੇ ਲਈ ਗਿਆ ਸੀ, ਪਰ ਉਹ ਨਹਿਰ ਕਾਲ ਬਣ ਜਾਏਗੀ ਇਸ ਦਾ ਤਾਂ ਕਦੀ ਕਿਸੇ ਨੇ ਅੰਦਾਜ਼ਾ ਵੀ ਨਹੀਂ ਲਗਾਇਆ ਹੋਣਾ। ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਪਰਿਵਾਰ ਇਸ ਵੇਲੇ ਕਾਫੀ ਜ਼ਿਆਦਾ ਉਹਨਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ, ਕਿਉਂਕਿ ਜਿਸ ਮਾਂ ਦਾ ਇਕਲੌਤਾ ਪੁੱਤਰ ਚਲਾ ਜਾਵੇ, ਕੱਲਾ ਕੱਲਾ ਸਹਾਰਾ ਸੀ, ਇਸੇ ਨੇ ਹੀ ਆਪਣੀਆਂ ਭੈਣਾਂ ਦੇ ਵਿਆਹ ਕਰਨੇ ਸੀ, ਕਿਉਂਕਿ ਸਿਰ ਦੇ ਉੱਤੇ ਪਿਓ ਦਾ ਸਾਇਆ ਵੀ ਉੱਠ ਚੁੱਕਿਆ। ਤਾਂ ਵੱਡੀਆਂ ਜ਼ਿੰਮੇਵਾਰੀਆਂ ਨਿੱਕੀ ਉਮਰੇ ਇਸ ਚੌਦਾਂ ਸਾਲ ਦੇ ਨੌਜਵਾਨ ਦੇ ਮੋਢਿਆਂ ਤੇ ਪੈ ਗਈਆਂ ਸਨ, ਪਰ ਇੱਕ ਮੰਦਭਾਗਾ ਹਾਦਸਾ ਵਾਪਰਦਾ ਹੈ ਜਿਸ ਦੇ ਵਿੱਚ ਇਹ ਨੌਜਵਾਨ ਡੁੱਬ ਜਾਂਦਾ ਹੈ ਤੇ ਉਸ ਦੀ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਚੁੱਕੀ ਹੈ। ਪਹਿਲਾਂ ਦੋਸਤਾਂ ਦੇ ਵੱਲੋਂ ਭਾਲ ਕੀਤੀ ਜਾਂਦੀ ਹੈ, ਨਹੀਂ ਲੱਭਦਾ, ਐਨਡੀਆਰਐਫ ਦੀਆਂ ਟੀਮਾਂ ਬੁਲਾਈਆਂ ਜਾਂਦੀਆਂ ਨੇ ਤੇ ਫਿਰ ਪਤਾ ਲੱਗਦਾ ਹੈ ਕਿ ਇਹ ਚੌਦਾਂ ਸਾਲ ਦਾ ਨੌਜਵਾਨ ਹੈਪੀ ਸਿੰਘ ਜਿਸ ਦਾ ਨਾਮ ਹੈ, ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤੇ ਜੇਕਰ ਤੁਹਾਡੇ ਆਲੇ ਦੁਆਲੇ ਵੀ ਤੁਹਾਡੇ ਵੀ ਦੋਸਤ ਮਿੱਤਰ ਇਸ ਤਰ੍ਹਾਂ ਗਰਮੀ ਦੇ ਮੌਸਮ ਦੇ ਵਿੱਚ ਨਹਿਰ ਦੇ ਵਿੱਚ ਨਹਾਉਣ ਦੇ ਲਈ ਜਾਂਦੇ ਨੇ ਤਾਂ ਜ਼ਰਾ ਸਾਵਧਾਨ ਹੋ ਜਾਓ। ਆਖਿਰਕਾਰ ਇਹ ਨਹਿਰ ਦੇ ਵਿੱਚ ਨਹਾਉਣਾ ਤੁਹਾਡੇ ਲਈ ਕਾਲ ਸਾਬਿਤ ਨਾ ਹੋ ਜਾਏ, ਜੋ ਇਸ ਨੌਜਵਾਨ ਦੇ ਨਾਲ ਹੋਇਆ। ਪਹਿਲਾਂ ਸਿਰ ਦੇ ਉੱਤੋਂ ਪਿਓ ਦਾ ਸਾਇਆ ਉੱਠਿਆ ਤੇ ਫਿਰ ਇੱਕੋ ਇਕਲੌਤਾ ਪੁੱਤਰ, ਦੋ ਭੈਣਾਂ ਦਾ ਕੱਲਾ ਕੱਲਾ ਭਰਾ, ਸਹਾਰਾ ਸੀ ਬਜ਼ੁਰਗ ਮਾਂ ਦਾ, ਹੁਣ ਉਹ ਪੁੱਤ ਵੀ ਇਸ ਫਾਨੀ ਸੰਸਾਰ ਦੇ ਵਿੱਚੋਂ ਰੁਖਸਤ ਹੋ ਚੁੱਕਿਆ ਹੈ। ਤਾਂ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ? ਬਹੁਤ ਸਾਰਾ ਜਿਹੜੇ ਸਵਾਲ ਖੜੇ ਹੋ ਜਾਂਦੇ ਨੇ, ਕਿਉਂਕਿ ਇਸ ਘਟਨਾਕ੍ਰਮ ਤੋਂ ਬਾਅਦ ਸਾਰਾ ਪਿੰਡ ਹੀ ਸਦਮੇ ਦੇ ਵਿੱਚ ਹੈ।
ਕਿ ਕਿਵੇਂ ਇਹ ਪਰਿਵਾਰ ਗੁਜ਼ਾਰਾ ਕਰੇਗਾ। ਉਹਨਾਂ ਭੈਣਾਂ ਦੇ ਗੁੱਟ ਦੇ, ਉਹ ਭੈਣਾਂ ਜਿਹੜੀਆਂ ਨੇ ਕਿਸ ਦੇ ਗੁੱਟ ਦੇ ਉੱਤੇ ਰੱਖੜੀ ਬੰਨਣਗੀਆਂ। ਇੱਕੋ ਇੱਕ ਭਰਾ, ਉਹ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਪਹਿਲਾਂ ਪਿਓ ਮੁੱਕ ਗਿਆ ਤੇ ਹੁਣ ਭਰਾ ਜਿਹੜਾ ਹੈ ਇਸ ਤਰ੍ਹਾਂ ਨਹਿਰ ਦੇ ਵਿੱਚ ਡੁੱਬਣ ਕਰਕੇ ਉਸ ਦੀ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਚੁੱਕੀ ਹੈ।
ਆਪਣੇ ਜੋ ਇਹ ਬਹੁਤ ਗਰੀਬ ਪਰਿਵਾਰ ਦਾ ਬੱਚਾ ਜੀ, ਤੇ ਮਿਹਨਤ ਚੱਲ ਰਹੀ ਹੈ ਤਿੰਨ ਦਿਨਾਂ ਤੋਂ, ਪੂਰਾ ਸਹਿਯੋਗ ਦੇ ਰਹੇ ਨੇ ਲੋਕ ਤੇ ਪਰ ਹਜੇ ਕੋਈ ਬੱਚਾ ਹੱਥ ਲੱਗਣ ਦੇ ਕੋਈ ਸਾਨੂੰ ਚਾਂਸ ਵੀ ਲੱਗ ਰਹੇ ਵੀ ਜਿਹੜੇ ਹਿਸਾਬ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਪੂਰੇ ਲਗਾਤਾਰ ਤਿੰਨ ਦਿਨ ਹੋ ਗਏ ਜੀ। ਪਿੰਡ ਮੋਹਰ ਸਿੰਘ ਵਾਲਾ ਜੀ, ਕਿਤੇ ਵੀ ਕੋਈ ਬੱਚੇ ਦੀ ਕੋਈ ਖਬਰ ਮਿਲਦੀ ਜੀ ਤੇ ਸਾਨੂੰ ਜ਼ਰੂਰ ਸਾਡੇ ਨਾਲ ਸੰਪਰਕ ਕਰ ਲੈਣ ਜੀ।
ਕਿੰਨੇ ਕੁ ਸਾਲ ਦਾ ਬੱਚਾ ਸੀ?
ਬੱਚਾ ਹੈਗਾ ਜੀ ਸਤਾਰਾਂ ਸਾਲਾਂ ਦਾ, ਇਕੱਲਾ ਭਰਾ ਜੀ ਤੇ ਦੋ ਭੈਣਾਂ ਤੇ ਪਿਓ ਹੈ ਨੀਗਾ ਸਿਰ ਤੇ, ਤੇ ਮਾਂ ਵਿਚਾਰੀ ਬਹੁਤ ਗਰੀਬ ਪਰਿਵਾਰ ਹੈਗਾ, ਮਸਾਂ ਟਾਈਮ ਪਾਸ ਕਰਦੀ ਸੀਗੀ ਲੋਕਾਂ ਦੇ ਕੰਮ ਧੰਦਾ ਕਰਕੇ, ਵੀ ਪਰਿਵਾਰ ਨਾਲ ਬਹੁਤ ਜ਼ੁਲਮ ਹੋਇਆ ਜੀ ਇਹ।
ਕੀ ਕਾਰਨ ਲੱਗਿਆ ਤੁਹਾਨੂੰ ਵੀ ਕਿਵੇਂ ਇੱਥੇ ਨਹਿਰ ਤੱਕ ਪਹੁੰਚ ਗਿਆ ਬੱਚਾ?
ਬੱਚਾ ਜੀ ਆਇਆ ਸੀ ਭੀਖੀ, ਇੱਥੇ ਆਪਣੇ ਮਿੱਤਰਾਂ ਨਾਲ ਮਤਲਬ ਕਿ ਗੇੜਾ ਦੇਣ ਆਏ ਸੀਗੇ, ਖਾ- ਖਾਣ ਪੀਣ ਕੁਛ ਗੋਲ ਗੱਪੇ ਖਾਧੇ ਨੇਗੇ।
ਹੂੰ।
ਇਸ ਤੋਂ ਬਾਅਦ ਜੀ ਕਹਿੰਦੇ ਚੱਲ, ਉਹ ਮੁੰਡੇ ਕਹਿੰਦੇ ਨਹਾਵਾਂਗੇ, ਜਿਹੜੇ ਤਿੰਨ ਮੁੰਡੇ ਸੀ ਪਿੰਡ ਦੇ।
ਹੂੰ।
ਉੱਥੇ ਗਾਂਹ ਪਰਲੀ ਸਾਈਡ ਆਪਣੇ ਜਾ ਕੇ ਉੱਥੇ ਨਹਾਉਣ ਲੱਗੇ ਜੀ। ਜਦੋਂ ਨਹਾਉਂਦੇ ਹੋਏ ਨੇ, ਇਹਨੇ ਸਭ ਤੋਂ ਪਹਿਲਾਂ ਛਾਲ ਮਾਰੀ ਆ ਮੁੰਡੇ ਨੇ ਜੀ। ਉਹ ਦੂਜੇ ਬੱਚੇ ਜਿਹੜੇ ਉਹ ਸਾਈਡ 'ਤੇ ਖੜ੍ਹੇ ਨੇ ਹਜੇ। ਮੁੜ ਕੇ ਜਦੋਂ ਇਹ ਬਾਹਰ ਨਹੀਂ ਨਿਕਲਿਆ ਤੇ ਉਹ ਉਹਦੀ ਪਿੰਡ ਚਲੇ ਗਏ ਜੀ। ਕਹਿੰਦੇ ਵੀ ਜਾ ਕੇ ਉਹਨੇ ਪਿੰਡ ਦੇ ਵਿੱਚੋਂ ਰੱਸੇ ਰੁੱਸੇ ਲਿਆਂਦੇ, ਬਾਅਦ ਦੇ ਵਿੱਚ ਰੌਲਾ ਪਿਆ ਜੀ ਇੱਥੇ ਦੋ ਢਾਈ ਘੰਟੇ ਬਾਅਦ।
ਹੁਣ ਅਜੇ ਕੋਈ ਪਤਾ ਨਹੀਂ ਲੱਗ ਰਿਹਾ।
ਉਹਨਾਂ 'ਚੋਂ ਕੋਈ ਕੋਈ ਪਤਾ ਨਹੀਂ ਲੱਗਿਆ ਜੀ ਕੋਈ ਗੱਲ ਦਾ।
ਇੱਕ ਮਿੰਟ, क्या नाम है?
इंस्पेक्टर अमर प्रताप सिंह।
ਜੀ।
हम यहाँ बठिंडा से आए हुए हैं एन डी आर एफ की तरफ से। यहाँ के प्रशासन ने हमें बुलाया था। एक विक्टिम था, वहाँ पे ड्राउनिंग केस हुआ है। आज तीसरा दिन है जो कि हम लगातार सर्च कर रहे हैं। इस कैनाल को हमने पूरा कम्प्लीटली सर्च कर रखा है और इसके टेल तक लास्ट में जहाँ थर्मल प्लांट है इसका टेल वहाँ पे है और दूसरे का एकदम लास्ट कॉर्नर तक वहाँ पे एक बार कंप्लीट सर्च हो रखी है। अब हम जो है टेल से हेड की तरफ दोबारा सर्च कर रहे हैं।
ਹੂੰ, ਅਜੇ ਤੱਕ ਕੋਈ ਪਤਾ ਨਹੀਂ ਲੱਗਿਆ ਜੀ?
नहीं सर, अभी तक तो कोई ऐसी हमें पता भी नहीं लगा और जितने सस्पेक्टेड पॉइंट थे जहां हमें पॉसिबल था विक्टिम मिलने का वो हमने देख लिया है। फिर एक बार दोबारा रीचेक कर रहे हैं।
ਆਪਣੇ ਜੋ ਇਹ ਬਹੁਤ ਗਰੀਬ ਪਰਿਵਾਰ ਦਾ ਬੱਚਾ ਜੀ, ਤੇ ਮਿਹਨਤ ਚੱਲ ਰਹੀ ਹੈ ਤਿੰਨ ਦਿਨਾਂ ਤੋਂ, ਪੂਰਾ ਸਹਿਯੋਗ ਦੇ ਰਹੇ ਨੇ ਲੋਕ ਤੇ ਪਰ ਹਜੇ ਕੋਈ ਬੱਚਾ ਹੱਥ ਲੱਗਣ ਦੇ ਕੋਈ ਸਾਨੂੰ ਚਾਂਸ ਵੀ ਲੱਗ ਰਹੇ ਵੀ ਜਿਹੜੇ ਹਿਸਾਬ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਪੂਰੇ ਲਗਾਤਾਰ ਤਿੰਨ ਦਿਨ ਹੋ ਗਏ ਜੀ। ਪਿੰਡ ਮੋਹਰ ਸਿੰਘ ਵਾਲਾ ਜੀ, ਕਿਤੇ ਵੀ ਕੋਈ ਬੱਚੇ ਦੀ ਕੋਈ ਖਬਰ ਮਿਲਦੀ ਜੀ ਤੇ ਸਾਨੂੰ ਜ਼ਰੂਰ ਸਾਡੇ ਨਾਲ ਸੰਪਰਕ ਕਰ ਲੈਣ ਜੀ।
ਕਿੰਨੇ ਕੁ ਸਾਲ ਦਾ ਬੱਚਾ ਸੀ?
ਬੱਚਾ ਹੈਗਾ ਜੀ ਸਤਾਰਾਂ ਸਾਲਾਂ ਦਾ, ਇਕੱਲਾ ਭਰਾ ਜੀ ਤੇ ਦੋ ਭੈਣਾਂ ਤੇ ਪਿਓ ਹੈ ਨੀਗਾ ਸਿਰ ਤੇ, ਤੇ ਮਾਂ ਵਿਚਾਰੀ ਬਹੁਤ ਗਰੀਬ ਪਰਿਵਾਰ ਹੈਗਾ, ਮਸਾਂ ਟਾਈਮ ਪਾਸ ਕਰਦੀ ਸੀਗੀ ਲੋਕਾਂ ਦੇ ਕੰਮ ਧੰਦਾ ਕਰਕੇ, ਵੀ ਪਰਿਵਾਰ ਨਾਲ ਬਹੁਤ ਜ਼ੁਲਮ ਹੋਇਆ ਜੀ ਇਹ।
ਕੀ ਕਾਰਨ ਲੱਗਿਆ ਤੁਹਾਨੂੰ ਵੀ ਕਿਵੇਂ ਇੱਥੇ ਨਹਿਰ ਤੱਕ ਪਹੁੰਚ ਗਿਆ ਬੱਚਾ?
ਬੱਚਾ ਜੀ ਆਇਆ ਸੀ ਭੀਖੀ, ਇੱਥੇ ਆਪਣੇ ਮਿੱਤਰਾਂ ਨਾਲ ਮਤਲਬ ਕਿ ਗੇੜਾ ਦੇਣ ਆਏ ਸੀਗੇ, ਖਾ- ਖਾਣ ਪੀਣ ਕੁਛ, ਗੋਲ ਗੱਪੇ ਖਾਧੇ ਨੇਗੇ।
ਹੂੰ।
ਇਸ ਤੋਂ ਬਾਅਦ ਜੀ ਕਹਿੰਦੇ ਚੱਲ, ਉਹ ਮੁੰਡੇ ਕਹਿੰਦੇ ਨਹਾਵਾਂਗੇ, ਜਿਹੜੇ ਤਿੰਨ ਮੁੰਡੇ ਸੀ ਜੀ ਪਿੰਡ ਦੇ।
ਹੂੰ।
ਉੱਥੇ ਗਾਂਹ ਪਰਲੀ ਸਾਈਡ ਆਪਣੇ ਜਾ ਕੇ ਉੱਥੇ ਨਹਾਉਣ ਲੱਗੇ ਜੀ। ਜਦੋਂ ਨਹਾਉਂਦੇ ਹੋਏ ਨੇ, ਇਹਨੇ ਸਭ ਤੋਂ ਪਹਿਲਾਂ ਛਾਲ ਮਾਰੀ ਆ ਮੁੰਡੇ ਨੇ ਜੀ। ਉਹ ਦੂਜੇ ਬੱਚੇ ਜਿਹੜੇ ਉਹ ਸਾਈਡ 'ਤੇ ਖੜ੍ਹੇ ਨੇ ਹਜੇ। ਮੁੜ ਕੇ ਜਦੋਂ ਇਹ ਬਾਹਰ ਨਹੀਂ ਨਿਕਲਿਆ ਤੇ ਉਹ ਉਹਦੀ ਪਿੰਡ ਚਲੇ ਗਏ ਜੀ। ਕਹਿੰਦੇ ਵੀ ਜਾ ਕੇ ਉਹਨੇ ਪਿੰਡ ਦੇ ਵਿੱਚੋਂ ਰੱਸੇ ਰੁੱਸੇ ਲਿਆਂਦੇ, ਬਾਅਦ ਦੇ ਵਿੱਚ ਰੌਲਾ ਪਿਆ ਜੀ ਇੱਥੇ ਦੋ ਢਾਈ ਘੰਟੇ ਬਾਅਦ।
ਹੁਣ ਅਜੇ ਕੋਈ ਪਤਾ ਨਹੀਂ ਲੱਗ ਰਿਹਾ?
ਉਹਨਾਂ 'ਚੋਂ ਕੋਈ ਕੋਈ ਪਤਾ ਨਹੀਂ ਲੱਗਿਆ ਜੀ ਕੋਈ ਗੱਲ ਦਾ।
ਇੱਕ ਮਿੰਟ, क्या नाम है?
इंस्पेक्टर अमर प्रताप सिंह।
ਜੀ।
हम यहाँ बठिंडे से आए हुए हैं एन डी आर एफ की तरफ से। यहाँ के प्रशासन ने हमें बुलाया था। एक विक्टिम था, वहाँ पे ड्राउनिंग केस हुआ है। आज तीसरा दिन है जो कि हम लगातार सर्च कर रहे हैं। इस कैनाल को हमने पूरा कम्प्लीटली सर्च कर रखा है और इसके टेल तक लास्ट में जहाँ थर्मल प्लांट है, इसका टेल वहाँ पे है और दूसरे का एकदम लास्ट कॉर्नर तक वहाँ पे एक बार कंप्लीट सर्च हो रखी है। अब हम जो है टेल से हेड की तरफ दोबारा सर्च कर रहे हैं।
ਹੂੰ, ਅਜੇ ਤੱਕ ਕੋਈ ਪਤਾ ਨਹੀਂ ਲੱਗਿਆ ਜੀ?
नहीं सर, अभी तक तो कोई ऐसी हमें पता भी नहीं लगा और जितने सस्पेक्टेड पॉइंट थे जहां हमें पॉसिबल था विक्टिम मिलने का, वो हमने देख लिया है। फिर एक बार दोबारा रीचेक कर रहे हैं।